ਫੁੱਲ ਸਪੀਡ ਜਾ ਰਹੀ ਰੇਲ ਗੱਡੀ ਦੇ ਵਿੱਚ ਅਚਾਨਕ ਖਰਾਬੀ ਆ ਗਈ ਤੇ ਉਹ ਰੇਲ ਗੱਡੀ ਪਟੜੀ ਦੀ ਬਜਾਏ ਇੱਕ ਤੰਗ ਪੁਲ ਦੇ ਉੱਤੇ ਜਾ ਕੇ ਬੰਦ ਹੋ ਗਈ, ਜਿੱਥੇ ਨਾ ਤਾਂ ਬੰਦਾ ਉੱਤਰ ਸਕਦਾ ਸੀ, ਨਾ ਬੰਦਾ ਚੜ੍ਹ ਸਕਦਾ ਸੀ, ਕਿਉਂਕਿ ਥੱਲੇ ਪਾਸੇ ਇੱਕ ਨਦੀ ਸੀ ਤੇ ਉਤਲੇ ਪਾਸੇ ਲੋਹੇ ਦਾ ਇੱਕ ਬਿਲਕੁਲ ਭੀੜਾ ਜਿਹਾ ਪੁਲ ਸੀਗਾ, ਜਿਸ ਦੇ ਉੱਤੇ ਰੇਲ ਗੱਡੀ ਖੜ ਗਈ ਹੈ। ਪ੍ਰੈਸ਼ਰ ਲੀਕ ਜਿਹੜਾ ਹੈਗਾ ਹੋ ਗਿਆ ਸੀ, ਇਸ ਕਰਕੇ ਇਹ ਖਰਾਬੀ ਜਿਹੜੀ ਹੈ ਰੇਲ ਗੱਡੀ ਦੇ ਇੰਜਨ ਦੇ ਵਿੱਚ ਆ ਗਈ। ਪਰ ਉਦੋਂ ਬਾਅਦ ਫਿਰ ਪਾਇਲਟ ਨੇ ਜੋ ਕੁਝ ਕੀਤਾ, ਉਹ ਦੇਖ ਕੇ ਹਰ ਕੋਈ ਬੰਦਾ ਇਹਨਾਂ ਦੀ ਸ਼ਾਬਾਸ਼ੀ ਤੇ ਬੱਲੇ ਬੱਲੇ ਕਰ ਰਿਹਾ ਹੈ। ਬਿਲਕੁਲ ਜਦੋਂ ਪਤਾ ਲੱਗਿਆ ਕਿ ਇੱਧਰਲੇ ਪਾਸੇ ਛੇਤੀ ਮਦਦ ਨਹੀਂ ਆ ਸਕਦੀ, ਕਿਉਂਕਿ ਜੇ ਆਮ ਰੜੇ ਮੈਦਾਨ ਦੇ ਵਿੱਚ ਜਿਹੜੀਆਂ ਪਟੜੀਆਂ ਹੁੰਦੀਆਂ ਰੇਲ ਗੱਡੀ ਦੀਆਂ, ਉੱਥੇ ਖਰਾਬ ਹੋਈ ਹੁੰਦੀ ਰੇਲ ਗੱਡੀ ਤਾਂ 100 ਚੀਜ਼ਾਂ ਉੱਥੇ ਬੰਦਾ ਲੈ ਕੇ ਆ ਸਕਦਾ ਹੈ, ਪਰ ਇੱਥੇ ਸਿਰਫ ਤੇ ਸਿਰਫ ਇਸ ਪਟੜੀ ਤੋਂ ਰੇਲ ਗੱਡੀ ਜਾ ਸਕਦੀ ਹੈ। ਇਦੋਂ ਇਲਾਵਾ ਚਾਰੇ ਪਾਸੇ ਡੂੰਘੀ ਨਦੀ ਹੈ ਤੇ ਉਤਲੇ ਪਾਸੇ ਜਿਹੜੀ ਹੈ ਵਿੱਚ ਰੇਲ ਗੱਡੀ ਫਸ ਗਈ ਹੈ। ਫਿਰ ਦੋ ਪਾਇਲਟਾਂ ਨੇ ਆਪਣੀ ਜਾਨ ਤਲੀ ਦੇ ਉੱਤੇ ਧਰ ਕੇ ਰੇਲ ਗੱਡੀ ਤੋਂ ਥੱਲੇ ਉਤਰੇ। ਹੁਣ ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਇਸ ਪਾਇਲਟ ਵੱਲ ਦੇਖੋ ਜਿਹੜਾ ਰੇਲ ਗੱਡੀ ਤੋਂ ਥੱਲੇ ਉਤਰਿਆ, ਤੇ ਥੱਲੇ ਉਤਰ ਕੇ ਜ਼ਮੀਨ ਤਾਂ ਥੱਲੇ ਹੈ ਨਹੀਂਗੀ ਕਿਉਂਕਿ ਨਦੀ ਹੈ, ਜਿਹੜਾ ਇਹ ਲੋਹੇ ਦੀਆਂ ਗਾਡਰਾਂ ਉਸ ਨੂੰ ਫੜ ਕੇ ਲੋਹੇ ਦੀਆਂ ਗਾਡਰਾਂ ਨੂੰ ਮਸਾਂ ਅੱਧਾ ਅੱਧਾ ਫੁੱਟ ਦੇ ਪੈਰ ਅੱਗੇ ਪਿੱਛੇ ਕਰਕੇ ਵਿਚਾਰਾ ਦੂਸਰੇ ਪਾਸੇ ਨੂੰ ਆ ਰਿਹਾ, ਜਿੱਧਰਲੇ ਪਾਸੇ ਖਰਾਬੀ ਹੈ ਇੰਜਨ ਦੇ ਵਿੱਚ ਪਈ ਹੋਈ ਹੈ। ਜਾਨ ਤਲੀ ਤੇ ਧਰਨ ਦੀ ਗੱਲ ਅਸੀਂ ਤਾਂ ਕਹਿ ਰਹੇ ਹਾਂ ਕਿ ਇਹ ਜਿਹੜਾ ਕੰਮ ਹੈ ਇੰਨਾ ਸੌਖਾ ਹੈ ਨਹੀਂ, ਕਿਉਂਕਿ ਨਾ ਤਾਂ ਪਿਛਲੇ ਪਾਸੇ ਕੋਈ ਡਰਾਈਵਰ ਦੀ ਢੂਈ ਨੂੰ ਸੇਫਟੀ ਦਾ ਰੱਸਾ ਪਾਇਆ ਹੋਇਆ ਹੈ, ਸਿਰਫ ਤੇ ਸਿਰਫ ਉਹਦੇ ਹੱਥਾਂ ਦੀ ਪਕੜ ਹੈ ਜਿਹੜੀ ਇਹ ਗਾਡਰ ਨੂੰ ਉਹ ਵਿਚਾਰਾ ਫੜ ਫੜ ਕੇ ਪਿਛਲੇ ਪਾਸੇ ਨੂੰ ਆ ਰਿਹਾ ਏ। ਤੇ ਨਾਲ ਦੀ ਨਾਲ ਜੇ ਤੁਸੀਂ ਦੇਖੋਗੇ ਇੱਕ ਬੰਦੇ ਦੇ ਬਾਂਹ ਜਿੱਡੀ ਮੋਟੀ ਬਿਜਲੀ ਦੀ ਕੇਬਲ ਜਿਹੜੀ ਹੈ ਕਾਲੇ ਰੰਗ ਦੀ, ਉਹ ਵੀ ਜਿਹੜੀ ਹੈ ਜਾ ਰਹੀ ਹੈ। ਖੁਦਾ ਨਾ ਖਾਸਤਾ ਮਾੜੀ ਮੋਟੀ ਕੋਈ 19 21 ਹੋ ਜੇ ਤਾਂ ਇਸ ਡਰਾਈਵਰ ਦੀ ਜਾਨ, ਇਸ ਡਰਾਈਵਰ ਵਿਚਾਰੇ ਦਾ ਕੀ ਬਣਦਾ, ਇਸ ਪਾਇਲਟ ਵਿਚਾਰੇ ਦਾ ਕੀ ਬਣਦਾ, ਉਹ ਆਪਾਂ ਨੂੰ ਸਭ ਨੂੰ ਪਤਾ ਏ। ਪਰ ਕਹਿੰਦੇ ਆ ਜੇ ਮਨ ਦੇ ਵਿੱਚ ਜੋਸ਼, ਜਜ਼ਬਾ, ਜਨੂਨ ਹੋਵੇ ਤਾਂ ਫੇਰ ਬੰਦਾ ਕੀ ਨਹੀਂ ਕਰ ਸਕਦਾ। ਇਹ ਤਾਂ ਇੱਕ ਪਾਇਲਟ ਦੀ ਗੱਲ ਹੈ, ਹੁਣ ਤੁਹਾਨੂੰ ਅਸੀਂ ਦੂਸਰੇ ਦਾ ਦੱਸ ਰਹੇ ਹਾਂ। ਇੱਕੇ ਰਾਹ ਦੇ ਵਿੱਚ ਦੋਵੇਂ ਨਹੀਂ ਆ ਸਕਦੇ ਸੀ, ਇੱਕ ਤਾਂ ਗਾਡਰਾਂ ਨੂੰ ਫੜ ਫੜ ਕੇ ਪਿੱਛੇ ਨੂੰ ਜਾ ਰਿਹਾ ਹੈ ਤੇ ਦੂਸਰਾ ਰੇਲ ਗੱਡੀ ਦੇ ਥੱਲੇ ਪਟੜੀ ਦੇ ਉੱਤੇ ਲੰਮਾ ਪੈ ਪੈ ਕੇ ਜਿਵੇਂ ਕਮਾਂਡੋ ਟ੍ਰੇਨਿੰਗ ਹੁੰਦੀ ਹੈ, ਆਪਣੀਆਂ ਕੂਹਣੀਆਂ ਦੇ ਸਿਰ ਤੇ ਜਿਹੜਾ ਹੈਗਾ ਉਹ ਵਿਚਾਰਾ ਪਿੱਛੇ ਨੂੰ ਆ ਰਿਹਾ ਹੈ। ਉਹਦਾ ਰਾਹ ਵੀ ਕੋਈ ਆਸਾਨ ਨਹੀਂਗਾ, ਕਿਉਂਕਿ ਰੇਲ ਗੱਡੀ ਦੀ ਜਿਹੜੀ ਪਟੜੀ ਹੁੰਦੀ ਹੈ ਉਸ ਦੇ ਉੱਤੇ ਕੋਈ ਲੁੱਕ ਨਹੀਂ ਪਾਈ ਹੁੰਦੀ, ਉਸ ਦੇ ਉੱਤੇ ਬਹੁਤ ਤਿੱਖੇ ਪੱਥਰ ਜਿਹੜੇ ਹੁੰਦੇ ਆ ਉਹ ਪਾਏ ਹੁੰਦੇ ਆ। ਇਸ ਕਰਕੇ ਇਸ ਪਾਇਲਟ ਦੀਆਂ ਕੂਹਣੀਆਂ ਵੀ ਛਿੱਲੀਆਂ ਗਈਆਂ, ਗੋਡੇ ਵੀ ਛਿੱਲੇ ਗਏ, ਪਰ ਇਹਨਾਂ ਦੇ ਮਨ ਦੇ ਵਿੱਚ ਸੀਗਾ ਕਿ ਦਿੱਕਤ ਇਹਨਾਂ ਨੂੰ ਪਤਾ ਲੱਗ ਗਈ ਸੀ ਵੀ ਕਿੱਥੇ ਆ ਰਹੀ ਹੈ। ਸੋ ਇਸੇ ਕਰਕੇ ਇਹ ਵਿਚਾਰੇ ਥੱਲੇ ਦੋਵੇਂ ਪਾਇਲਟ ਉਤਰੇ ਹੈ ਤੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਪਿੱਛੇ ਨੂੰ ਜਿਹੜਾ ਆ ਰਿਹਾ ਤਾਂ ਕਿ ਉਸ ਖਰਾਬੀ ਨੂੰ ਠੀਕ ਕੀਤਾ ਜਾ ਸਕੇ। ਸੋ ਇਹ ਰੇਲ ਗੱਡੀ ਦਾ ਪ੍ਰੈਸ਼ਰ ਜਿਹੜਾ ਉਹ ਲੀਕ ਹੋ ਗਿਆ ਸੀਗਾ, ਇਸ ਕਰਕੇ ਇਹ ਇੰਜਨ ਜਿਹੜਾ ਹੈ ਉਹ ਨਦੀ ਦੇ ਬਿਲਕੁਲ ਸੈਂਟਰ ਦੇ ਵਿੱਚ ਆ ਕੇ ਪੁਲ ਤੇ ਬੰਦ ਹੋ ਗਿਆ ਸੀ। ਸੋ ਬਿਲਕੁਲ ਇੱਕ ਸਲਾਮ ਤਾਂ ਬਣਦਾ ਇਹਨਾਂ ਦੋਵੇਂ ਪਾਇਲਟਾਂ ਨੂੰ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਉਹ ਇਹਨਾਂ ਪਾਇਲਟਾਂ ਦੀ ਵਾਹ ਵਾਹ ਤੇ ਹੱਲਾਸ਼ੇਰੀ ਨੂੰ ਸਲੂਟ ਕਰ ਰਹੇ ਆ।